ਸਾਨੂੰ ਪਰੇਸ਼ਾਨ ਕਰਿਆ ਪਿਆ।
ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਰੋਪੜ ਦੀਆਂ ਤਸਵੀਰਾਂ ਨੇ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮਾਣਕ ਮਾਜਰਾ ਤੇ ਡੇਕ ਵਾਲੇ ਵਿੱਚ ਘਟਨਾਵਾਂ ਹੋਈਆਂ ਸਨ, ਜਿਹਦੇ ਵਿੱਚ ਚਾਰ ਗੁਰਧਾਮਾਂ ਨੂੰ ਚੋਰੀ ਦਾ ਨਿਸ਼ਾਨਾ ਬਣਾਇਆ ਗਿਆ ਸੀ। ਅੱਜ ਇਹ ਪਿੰਡ ਵਾਸੀ ਵਧਾਈ ਦੇ ਪਾਤਰ ਨੇ। ਮੈਂ ਖੜਾ ਪਿੰਡ ਲਖਮੀਪੁਰਾ ਜੀ, ਝੱਲੀਆਂ। ਇਹ ਸਿੰਬਲ ਝੱਲੀਆਂ ਦੇ ਨੌਜਵਾਨ ਬਜ਼ੁਰਗ, ਇਹਨਾਂ ਨੇ ਇਹ ਚੋਰ, ਇਹ ਪੈਸੇ ਨੇ, ਇਹ ਪੈਸੇ ਚੁੱਕਣ ਲੱਗਿਆ ਸੀ। ਉਹ ਸਾਹਮਣੇ ਦੁਕਾਨ ਹੈ, ਇਧਰੋਂ ਸਰਦਾਰ ਜੀ, ਉਹ ਸਾਹਮਣੇ ਦੁਕਾਨ ਤੋਂ ਇਹ ਪੈਸੇ ਕੱਢਦਾ, ਇਹਨਾਂ ਵੱਲੋਂ ਮੌਕੇ ਤੇ ਇਹਨੂੰ ਰੰਗੇ ਹੱਥੀਂ ਪਕੜਿਆ ਗਿਆ। ਪੁਲਿਸ ਨੂੰ ਸੂਚਨਾ ਦਿੱਤੀ ਹੈ। ਅੰਜੂ ਬਾਲਾ ਜੀ ਸਰਪੰਚ ਸਾਹਿਬ, ਇਹਨਾਂ ਨੇ ਫੋਨ ਕੀਤਾ, ਮੈਂ ਵੀ ਪਹੁੰਚਿਆ। ਹੋਰ ਮੋਤਬਰ ਕਿੱਦਾਂ ਫੜਿਆ ਜੀ, ਕਿਸੇ ਨੂੰ ਪਤਾ ਜਾਣਕਾਰੀ? ਹਾਂਜੀ।
ਅਸੀਂ ਉੱਧਰ ਦੁਕਾਨ 'ਚ ਬੜੇ ਸਮਾਨ ਲਾਉਣ ਲੱਗੇ ਹੋਏ ਸੀ।
ਜੀ।
ਤੇ ਚਾਚਾ ਮੇਰਾ ਬਾਥਰੂਮ ਇੱਧਰ ਗਿਆ ਵਾ ਜੀ।
ਹਾਂਜੀ।
ਤੇ ਅੰਦਰ ਵੜਿਆ ਹੋਇਆ ਤਾਂ ਇਹ ਦੁਕਾਨ ਦੇ ਅੰਦਰ ਪੈਸੇ ਲੈ ਕੇ ਭੱਜਣ ਲੱਗਿਆ ਇਹ।
ਦੁਕਾਨ ਦੇ ਜੀ।
ਚਾਚੇ ਨੇ ਫੜਿਆ ਫਿਰ।
ਜੀ।
ਚਾਚੇ ਨੇ ਜਾਨੂੰ ਮੈਨੂੰ ਹਾਕ ਮਾਰੀ, ਕਹਿੰਦਾ ਆ ਜਾ।
ਜੀ।
ਬੰਦਾ ਫੜ ਲਿਆ ਪੈਸੇ।
ਜੀ।
ਬਾਕੀ ਇੱਧਰ ਪੁੱਛੋ ਲਓ ਤੁਸੀਂ।
ਤੁਸੀਂ ਸੀ? ਹਾਂਜੀ। ਹਾਂਜੀ ਸਰਦਾਰ ਜੀ, ਆ ਜਾਓ, ਇੱਧਰ ਆ ਜਾਓ ਸਾਹਮਣੇ। ਇਹ 5-400 ਰੁਪਇਆ ਇਹ ਮੈਂ ਦਿਖਾ ਰਿਹਾ ਜੋ ਇਹ ਲੈ ਕੇ ਭੱਜਣ ਲੱਗਿਆ ਸੀ ਪਿੰਡ ਵਾਸੀਆਂ ਦੀ, ਕਿਉਂਕਿ ਚੋਰੀਆਂ ਹੋ ਰਹੀਆਂ ਨੇ ਗੁਰੂ ਘਰਾਂ ਨੂੰ। ਹੈਲੋ।
ਉੱਪਰ ਚੱਕ ਮੂੰਹ।
कि किसने बोला था आपको चोरी करने के लिए?
ਜੀ ਐਸਐਚਓ ਸਾਹਿਬ, ਇੱਕ ਨਾ ਚੋਰ ਫੜਿਆ ਸੀ।
चोरी करने के लिए किसने बोला था आपको?
किसी ने नहीं, गलती कर दिया, अब नहीं करूँगा।
पहले मानक माजरे में क्या किया था? मानक माजरे में वहाँ गुरुद्वारे का गल्ला तोड़ा था, उस वक्त भी आप थे। आपका साथ वाला कहाँ है?
हम अकेले हैं।
नहीं, भागा है, कह रहे हैं भागा आपके पीछे से।
ਇੱਕ ਬੰਦਾ ਹੋਰ ਹੈ ਇਹਦੇ ਨਾਲ।
हाँ।
ਬੰਦਾ ਦੱਸ ਕੇ ਗਿਆ ਉਰੇ।
वो किधर है?
ਲਖਮੀਪੁਰ ਪਾਰਟੀ ਆ ਉਹ।
हम अकेले हैं।
झूठ बोलता है।
कसम से अकेले हैं।
सच बोल।
कसम से।
ਤੇਰੇ ਨਾਲ ਦੇ ਬੰਦੇ ਕਿੱਥੇ ਬਾਕੀ ਦੇ?
ਪਿੰਡ ਵਾਸੀਆਂ ਵੱਲੋਂ ਚੰਗੀ ਛਿੱਤਰ ਪਰੇਡ ਹੋ ਰਹੀ ਹੈ, ਕਿਉਂਕਿ ਗੁਰੂ ਘਰਾਂ ਦੀ ਬੇਅਦਬੀਆਂ ਕਰਨ ਵਾਲੇ ਲੋਕ ਇਹ ਫਿਰ ਮਾਨਸਿਕ ਰੋਗੀ ਹੋ ਜਾਂਦੇ ਆ, ਫਿਰ ਇਹ ਸਦਾਈ ਹੋ ਜਾਂਦੇ, ਫਿਰ ਨਸ਼ਈ ਹੋ ਜਾਂਦੇ ਆ। ਜਦੋਂ ਇਹ ਚੋਰ ਪੈਸੇ ਚੁੱਕ ਰਿਹਾ ਸੀ ਜਾਂ ਇਹ ਗੁਰੂ ਘਰ ਵਿੱਚ ਇਹ ਬੰਦਾ ਚੱਪਲ ਖੋਲ ਕੇ ਗੁਰੂ ਘਰ ਵਿੱਚ ਦਾਖਲ ਹੋਇਆ ਸੀ। ਜਦੋਂ ਮਾਣਕ ਮਾਜਰੇ ਚੋਰੀ ਕੀਤੀ ਹੈ ਮੱਥਾ ਟੇਕ ਕੇ, ਉਦੋਂ ਇਹ ਬੰਦੇ ਠੀਕ ਹੁੰਦੇ ਨੇ, ਤੇ ਜਦੋਂ ਇਹ ਚੋਰੀ ਕਰ ਲੈਂਦੇ ਨੇ ਫਿਰ ਇਹ ਮਾਨਸਿਕ ਰੋਗੀ ਹੋ ਜਾਂਦੇ ਨੇ, ਫਿਰ ਇਹ ਪਾਗਲ ਹੋ ਜਾਂਦੇ ਨੇ, ਕਹਤਾ ਗਲਤੀ ਹੋ ਗਈ, ਮੁਝੇ ਪਤਾ ਨਹੀਂ ਲੱਗਾ। ਇਹ ਪਿੰਡ ਝੱਲੀਆਂ ਦੇ ਜਿਹੜੇ ਵਸਨੀਕ ਨੇ, ਵਧਾਈ ਦੇ ਪਾਤਰ ਨੇ, ਇਹਨਾਂ ਵੱਲੋਂ ਬੰਦੇ ਨੂੰ ਕਾਬੂ ਕੀਤਾ ਗਿਆ। ਐਸਐਚਓ ਸਾਹਿਬ ਪਹੁੰਚ ਰਹੇ ਨੇ, ਸ਼ਮਿੰਦਰ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ, ਤੇ ਆ ਗਈ ਹੈ ਪੁਲਿਸ, ਪਹੁੰਚ ਗਈ ਹੈ ਮੌਕੇ ਤੇ, ਤੇ ਗੱਲਬਾਤ ਕਰਾਂਗੇ।
ਬੰਤ, ਤੈਂ ਦੱਸਣੀ ਆ ਸਾਰਾ ਕੁਝ।
दूसरा कंपनी में काम कर रहा था, काम नहीं हो पाया, भाग गया।
हाँ?
काम नहीं हो पाया, भाग गया। और थोड़ा लोहा लक्कड़ रोड पर गिनने लगा। इधर गया कुछ किनने के लिए, गलती कर दिया, कोई नहीं था।
कहाँ कर दिया गलती?
इस दुकान में।
ਚੱਲ ਚੱਕ ਪੈਸੇ। ਆ ਕਿੰਨੇ ਹੋਰ? ਹੋਰ ਤਾਂ ਨਹੀਂ ਕੋਈ, ਆਹੀ ਪੈਸੇ ਆ ਜੀ?
ਉਹ ਬਾਕੀ ਲੋਹਾ ਤਾਂ ਜੀ ਇਹਦੇ ਕੋਲ ਮਾੜਾ ਜਿਹਾ ਹੀ ਹੈ।
ਆਹ ਦੁਕਾਨ।
ਲਿਫਾਫੇ ਜਿਹੇ 'ਚ।
ਇਹੀ ਹੈ, ਇਹੀ ਹੈ ਹੁਲੀਆ।
ਕਿੱਟ ਵੀ ਹੈਗੀ ਕੋਈ ਕਿੱਟ?
ਕਿੱਟ ਕੁੱਟ ਤਾਂ ਨਹੀਂ ਹੈ, ਨਹੀਂ।
ਪੁਲਿਸ ਵੱਲੋਂ ਵੀ ਕਾਫੀ ਕੋਸ਼ਿਸ਼ ਕੀਤੀ ਗਈ ਹੈ ਚੋਰ ਨੂੰ ਕਾਬੂ ਕਰਨ ਦੀ, ਪੂਰੇ ਇਹਨਾਂ ਵੱਲੋਂ ਵੀ ਵਾਹ ਲਾਏ ਗਏ ਨੇ, ਪਰ ਅੱਜ ਕੁਦਰਤੀਓ ਕਿਉਂਕਿ ਇੱਕ ਦਿਨ ਚੋਰ ਦਾ ਆ ਹੀ ਜਾਂਦਾ ਹੈ ਤੇ ਇਹਨਾਂ ਵੱਲੋਂ ਕਾਬੂ ਕੀਤਾ ਗਿਆ ਹੈ। ਥਾਣਾ ਦੇ ਮੁਲਾਜ਼ਮ ਜਗਵਿੰਦਰ ਸਿੰਘ ਜੀ ਮੁਨਸ਼ੀ ਜੀ, ਉਹਨਾਂ ਦੇ ਨਾਲ ਹੋਰ ਥਾਣਾ ਸਿੰਘ ਦਾ ਅਮਲਾ ਪਹੁੰਚਿਆ ਹੈ, ਕਾਰਵਾਈ ਕਰ ਰਹੇ ਨੇ, ਚੋਰ ਨੂੰ ਹਿਰਾਸਤ ਵਿੱਚ ਲੈ ਰਹੇ ਨੇ ਤੇ ਜੋ ਇਹਨਾਂ ਵੱਲੋਂ ਬਰਾਮਦਗੀ ਹੈ, ਜੋ ਦੁਕਾਨ ਵਿੱਚੋਂ ਚੋਰੀ ਕੀਤੀ ਸੀ, ਉਹਨਾਂ ਨੂੰ ਵੀ ਇਹਨਾਂ ਵੱਲੋਂ।
ਦੁਕਾਨ ਵਾਲਾ ਬੰਦਾ ਕਿਹੜਾ ਜੀ?
ਉਹ ਆਈ
ਬੰਤ ਆ ਜਾ ਉਰੇ ਨੂੰ, ਬੰਤ ਇੱਧਰ ਆ ਜਾ।
ਬੰਤ ਵੇ
ਇਹੀ ਹੈ, ਇਹੀ ਹੈ।
ਗੱਡੀ ਕਿੱਥੇ ਲੋਹੇ ਵਾਲਾ ਸਮਾਨ ਤੇਰਾ?
ਕੱਚਾ ਨਾ ਚੱਲਿਓ ਸਾਰੇ ਨੂੰ ਹੁਣ।
ਪਿੰਡ ਵਾਸੀ ਅੰਜੂ ਬਾਲਾ ਸਰਪੰਚ ਸਾਹਿਬ, ਉਹਨਾਂ ਦੇ ਨਾਲ ਹੋਰ ਝੱਲੀਆਂ ਪਿੰਡ ਦੇ ਵਾਸੀ ਵਧਾਈ ਦੇ ਪਾਤਰ ਨੇ। ਚੋਰ ਨੂੰ ਕਾਬੂ ਕਰਕੇ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲਿਆ ਹੈ ਤੇ
ਗੱਡੀ ਬਣਾ ਦੇ ਆਹ ਤਾਂ ਗੱਡੀ ਦਾ ਮੋੜ ਨੂੰ ਉਧਰ
ਉਹ ਵੀ ਦਿਖਾ ਲਓ ਜੀ, ਲਵਾਈ ਜਿਹੜਾ।
ਲੈ ਕੇ ਮੋੜ ਲਓ ਆ ਗੁਰਦੁਆਰਾ ਆਪਾਂ ਨੇ ਮੋੜ।
ਉਹ ਕਰ ਦੇਣਗੇ ਸਾਈਡ ਤੇ, 50 ਦੇ ਬੰਦੇ ਖੜੇ ਹੋਏ ਨੇ। ਚਲੋ ਆਹ ਮੋਟਰਸਾਈਕਲ ਵਗੈਰਾ ਚ ਨਾ ਵੱਜਣ, ਸਾਰੀਆਂ ਚੱਕ ਲਓ ਪੈਂਚਰ।
ਆ ਮੇਖਾਂ ਹੀ ਚੱਕ ਦੋ ਪੈਂਚਰ ਪੁੰਚਰ।
ਕਾਹਦੇ ਪਰ ਤੇ ਪੈਦਲ ਤਾਂ
ਪੈਦਲ ਪੈਦਲ ਯਾਰ ਆਪਣਾ ਪੈਂਚਰ ਹੀ ਨਹੀਂ ਲਿਆ।
ਇਹ ਉਹ ਦੁਕਾਨ ਹੈ ਜਿੱਥੋਂ ਇਹਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੋਂ ਇਹਨਾਂ ਨੂੰ ਪਿੰਡ ਵਾਸੀਆਂ ਨੇ ਕਾਬੂ ਕੀਤਾ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਪਿੰਡ ਝੱਲੀਆਂ ਤੋਂ ਪੁਲਿਸ ਵੱਲੋਂ।
ਤੁਸੀਂ ਫੜਿਆ ਨਾ ਆਪੇ? ਹਾਂ, ਬਹੁਤ ਵਧੀਆ, ਗੁੱਡ, ਵੈਰੀ ਗੁੱਡ ਹੈ ਨਾ, ਠੀਕ ਹੈ। ਅਬ ਇਹਨਾਂ ਦਾ ਸਾਥ ਦੇਣਾ ਸਭ ਨੇ।
ਇਹ ਸਰਦਾਰ ਜੀ ਦੀ ਦੁਕਾਨ ਹੈ। ਇਹ ਸਰਦਾਰ ਜੀ ਵੀ ਵਧਾਈ ਦੇ ਪਾਤਰ ਨੇ ਕਿਉਂਕਿ ਪੁਲਿਸ ਕਾਫੀ ਦਿਨ ਤੋਂ ਇਹਨਾਂ ਦੇ ਪਿੱਛੇ ਲੱਗੀ ਹੋਈ ਹੈ। ਪੁਲਿਸ ਕੋਲ ਇਸ ਤਰ੍ਹਾਂ ਦੀ ਕੋਈ
ਹੁਣੇ ਫਿਰ ਅਸੀਂ ਉੱਧਰ ਬੜੇ ਸੀ, ਇਹ ਮੈਂ ਨਿਕਲਦੇ ਹੀ ਦੇਖੇ ਜਦੇ ਮੈਂ ਫੜ ਲਿਆ। ਗੱਲਾਂ ਸਾਫ਼ ਕਰ ਨਾ ਉਰੇ ਤਾਂ ਕੱਢਿਆ ਜਾ।
ਕਿਹੜੀ ਦੁਕਾਨ 'ਚ?
ਹਾਂਜੀ,
ਇਹਨੂੰ ਇਹਦਾ ਮਨਵਾਓ ਹੁਣ ਵੀ ਆਹ ਚੋਰੀ ਕਰੀ ਹੈ।
ਆਓ, ਆ ਜਾਓ, ਕੋਲ ਆ ਜਾਓ। ਉਹ ਤੋਂ ਹਾਂਜੀ ਵੀ ਰੁਕ ਜਾ, तेरे साथ कोई बोलता बता दो उनको, जनाब को छोड़ देंगे तेरे को।
ਹੈ ਕੋਈ ਬੰਦਾ ਹੋਰ ਤੇਰੇ ਇੱਥੇ ਨਾਲ?
तेरे साथ है एक बंदा, छोड़ देंगे जी, सारे लोग छुड़ा देंगे तेरे को।
अभी चोरी किया ना दुकान में से?
ਹਾਂ।
हाँ देखा, मान रहा जे चोरी मान रहा है ਪੁਲਿਸ ਮੁਲਾਜ਼ਮ, ਕਿਉਂਕਿ ਪੁਲਿਸ ਵਾਲੇ ਵੀ ਇਹਨਾਂ ਦੀਆਂ ਵੀ ਡਿਊਟੀਆਂ ਵਿਚਾਰਿਆਂ ਦੀਆਂ ਬਹੁਤ, ਇਹਨਾਂ ਤੇ ਵੀ ਇਹੋ ਜਿਹੇ ਬੜੇ ਕੇਸ ਮਿਲਦੇ ਨੇ ਤੇ ਇਹ ਵੀ ਡਿਊਟੀਆਂ ਵਿੱਚ ਬਿਜੀ ਰਹਿੰਦੇ ਨੇ। ਅੱਜ ਪਿੰਡ ਵਾਸੀਆਂ ਨੇ ਹੰਬਲਾ ਮਾਰਿਆ। ਇਹਨਾਂ ਵੱਲੋਂ ਕਈ ਦਿਨ ਤੋਂ ਕੋਸ਼ਿਸ਼ ਸੀ ਕਿ ਮਾਨਕ ਮਾਜਰੇ ਵਾਲੇ ਗੁਰੂ ਘਰ ਵਾਲੇ ਚੋਰ ਫੜੇ ਜਾਣ।
ਔਰ ਕਰ ਲਓ ਮੋਟਰਸਾਈਕਲ ਅੱਗੇ, ਗੱਡੀ ਨਹੀਂ ਆਈ।
ਸਿੰਘ ਸਾਹਿਬ ਜੀ, ਕਰ ਲਓ ਸਾਈਡ ਤੇ, ਉਹਨਾਂ ਨੇ ਗੱਡੀ ਲਿਆਉਣੀ ਹੋਣੀ। ਸਤਿ ਸ਼੍ਰੀ ਅਕਾਲ ਜੀ।
ਧਿਆਨ ਰੱਖੋ।
ਸਿੰਘ ਥਾਣੇ ਦੀ ਪੁਲਿਸ, ਮੁਨਸ਼ੀ ਜਗਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਹੋਰ ਪੁਲਿਸ ਅਮਲਾ, ਉਹਨਾਂ ਵੱਲੋਂ ਚੋਰ ਨੂੰ, ਕਿਉਂਕਿ ਉਹਦੀ ਛਿੱਤਰ ਪਰੇਡ ਤਾਂ ਪਹਿਲਾਂ ਹੀ ਪਿੰਡ ਵਾਲਿਆਂ ਨੇ ਕੀਤੀ ਹੈ, ਕਾਬੂ ਕੀਤਾ ਗਿਆ ਹੈ।
ਦੇਖੀ ਦੇਖੀ ਬਣਾ।
ਠੀਕ ਹੈ ਜੀ, ਇਹਨਾਂ ਨੇ ਉਹ ਕਰਿਆ, ਇਹਨਾਂ ਦੀ ਦੁਕਾਨ ਵਿੱਚੋਂ ਗੱਲਾ ਪੱਟ ਰਿਹਾ ਸੀਗਾ। ਰੁਕ ਜਾਓ ਜੀ ਇੱਕ ਮਿੰਟ।
ਸਰਪੰਚ ਸਾਹਿਬ,
ਇਹਨਾਂ ਨੂੰ ਅਸੀਂ ਪਰੇਸ਼ਾਨੀ ਨਹੀਂ ਬਹੁਤੀ ਦੇਣਾ ਚਾਹੁੰਦੇ। ਇਹਨਾਂ ਦੇ ਬਿਆਨ ਵਗੈਰਾ ਨਾ ਇਹਨਾਂ ਦੇ ਇੱਥੇ ਹੀ ਲੈ ਲਓ ਜੀ। SHO ਸਾਹਿਬ, ਇਹਨਾਂ ਦੇ ਬਿਆਨ ਵਗੈਰਾ ਨਾ ਇੱਥੇ ਹੀ ਲੈ ਲੈਣ ਇਹ।
ਪਰਚਾ ਦਿੱਤਾ ਮੈਂ ਪਹਿਲਾਂ।
ਪਰਚਾ ਹੋਇਆ ਵਾ ਜੀ ਅਣਪਛਾਤਿਆਂ ਪਰ ਪਹਿਲਾਂ, ਇਹਨਾਂ ਨੇ ਨਾਂ ਹੀ ਪਾਣਾ ਹੈ।
ਇਹਦੇ ਬਾਰੇ ਆ ਪੈਸੇ ਫੜੋ, ਪੈਸੇ ਪਿੱਛੇ ਕਰਕੇ।
ਹਾਂਜੀ, ਇਹਨਾਂ ਨੂੰ ਨਾਲ ਨਾਲ, ਅੱਛਾ, ਉਹ ਕਹਿੰਦੇ ਨਾਲ ਲੈ ਲਓ ਇਹਨਾਂ ਨੂੰ, ਫਿਰ ਛੱਡ ਦਿਓ। ਨਾਲੇ ਚਲੇ ਜਾਓ।
ਮੋਟਰਸਾਈਕਲ ਲੈ ਕੇ ਆ ਜਾਓ।
ਨਹੀਂ, ਬਿਆਨ ਨਾ ਦੇਣੇ ਬਸ, ਕੋਈ ਨਹੀਂ ਚੱਕਰ।
ਚੱਲ ਚੱਲ ਚੱਲਦੇ ਮੋਟਰਸਾਈਕਲ ਆ ਗਏ ਜੀ, ਆ ਗਏ।
ਹਾਂ, ਤੁਸੀਂ ਜਾਇਓ ਜੀ ਨਾਲ, ਪੰਜ ਛੇ ਬੰਦੇ ਜਾਇਓ ਨਾਲ ਹੀ।
ਜਾਂਦੇ ਜਾਂਦੇ, ਕੋਈ ਗੱਲ ਨਹੀਂ।
ਉੱਧਰ ਹੋ ਜਾਓ।
ਠੀਕ ਹੈ ਜੀ।
ਤੁਹਾਡੇ ਕੋਲ ਵੀਡੀਓ ਹੈ ਸਰਪੰਚ ਸਾਹਿਬ, ਉਹ ਤੁਹਾਡੇ ਕੋਲ ਵੀਡੀਓ ਹੈ, ਉਹ ਵੀਡੀਓ ਵਿੱਚ ਦੇਖ ਤਾਂ ਇਹਨੂੰ ਦਿਖਾਓ, ਉਹੀ ਤਾਂ ਲੱਗ ਰਿਹਾ ਇਹ।
ਉਹੀ ਹੈ।
ਚੱਲ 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 ਨਾਲੇ ਚੱਲ।
ਉਹੀ ਹੈ, ਮਾਨਕ ਮਾਜਰੇ ਵਾਲਾ ਹੀ ਹੈ।
ਕਰ ਬੰਦ ਕਰ ਦੁਕਾਨ ਤੂੰ।
ਪਰਚਾ ਅਣਪਛਾਤਿਆਂ ਪਰ ਦਿੱਤਾ ਵਾ, ਉਹਨਾਂ ਨੇ ਨਾਂ ਹੀ ਪਾਉਣਾ ਹੈ। ਇਹਨਾਂ ਦੇ ਬਿਆਨ ਲਿਖ ਕੇ ਉਹਨਾਂ ਨੇ ਇਹਦਾ ਨਾਂ ਪਾ ਦੇਣਾ, ਬਸ ਇੰਨਾ ਹੀ ਕੰਮ ਹੈ। ਪਰਚਾ ਹੋਇਆ ਵਾ ਇਹਨਾਂ ਪਰ।
ਚੱਲ ਮਾੜਾ ਜਾਣਾ ਥਾਣੇ ਜਾਣਾ।
ਇਹਨਾਂ ਨਾਲ ਲੈ ਲਓ, ਚਾਰ ਪੰਜ ਛੇ 10 ਜਣੇ ਜਾਓ।
ਉਹਨੂੰ ਬੁਲਾ ਲੈ।
ਆ ਗਏ ਬੰਦ।
ਹਾਂ ਹਾਂ, ਸ਼ਾਬਾਸ਼, ਐਂ ਹੀ ਪਕੜੋ ਬੰਦਿਆਂ ਨੂੰ। ਇਹ ਜਿਹੜੇ ਨਹਿਰ 'ਤੇ ਬੈਠਦੇ ਨਾ, ਐਨੇ ਜਣੇ ਇਕੱਠੇ ਹੋ ਕੇ ਜਾਓ, ਸਾਰਿਆਂ ਨੂੰ ਬੁਲਾਓ ਇਕੱਠੇ ਹੋ ਕੇ।
ਤਸਵੀਰਾਂ ਪਿੰਡ ਝੱਲੀਆਂ ਦੀਆਂ। ਇੱਥੋਂ ਇਹਨਾਂ ਨੇ ਇੱਕ ਮੁੱਖ ਦਿਨ ਵਿੱਚ ਹੀ ਇਹ ਚੋਰ ਜੋ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਹਿਲਾਂ ਵੀ ਚੋਰੀਆਂ ਹੋਈਆਂ ਨੇ, ਡੇਕ ਵਾਲੇ ਦੇ ਵਿੱਚ ਇੱਕ ਚੋਰੀ ਤੇ ਮਾਨਕ ਮਾਜਰੇ ਦੇ ਵਿੱਚ ਚਾਰ ਚੋਰੀਆਂ। ਪਿੰਡ ਵਾਲਿਆਂ ਦੀ, ਉਹ ਖਾਸ ਕਰ ਉਹ ਸਰਦਾਰ ਜੀ ਦੁਕਾਨ ਵਾਲੇ ਤੇ ਹੋਰ ਪਿੰਡ ਵਾਸੀ, ਇਹਨਾਂ ਦੀ ਦਲੇਰੀ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਬਾਅਦ ਵਿੱਚ ਫਿਰ ਇਹ ਮਾਨਸਿਕ ਰੋਗੀ ਹੋਈ ਕਿਹਾ ਜਾਂਦਾ ਇਹਨਾਂ ਨੂੰ। ਤੇ ਚੋਰ ਨੂੰ ਕਾਬੂ ਕਰਕੇ ਸਿੰਘ ਭਗਵੰਤਪੁਰ ਥਾਣਾ ਦੀ ਪੁਲਿਸ ਲੈ ਚੁੱਕੀ ਹੈ। ਪਿੰਡ ਵਾਸੀ ਖੜੇ ਨੇ ਤੇ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ। ਇੱਕ ਬਹੁਤ ਹੀ ਦਲੇਰੀ ਭਰਿਆ ਕੰਮ ਪਿੰਡ ਵਾਲਿਆਂ ਨੇ ਕਰਿਆ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ।